ਪੰਜਾਬ ਵਿੱਚ ਇੱਕ ਅਜਿਹੀ ਤਾਕਤ ਹੈ ਜਿਸ ਅੱਗੇ ਰਾਜਿਆਂ ਨੇ ਵੀ ਸਿਰ ਝੁਕਾਇਆ ਹੈ। ਇਤਿਹਾਸ ਗਵਾਹ ਹੈ ਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਵੀ ਮਰਿਆਦਾ ਤੋਂ ਥਿੜਕ ਗਏ ਤਾਂ ਸ੍ਰੀ Akal Takht Sahib ਨੇ ਉਹਨਾਂ ਨੂੰ ਨਹੀਂ ਬਖਸ਼ਿਆ। ਅੱਜ ਫਿਰ ਉਹੀ ਇਤਿਹਾਸ ਦੁਹਰਾਇਆ ਜਾ ਰਿਹਾ ਹੈ। ਪੰਜਾਬ ਦੇ ਮੌਜੂਦਾ ਮੁੱਖ ਮੰਤਰੀ Bhagwant Mann ਨੂੰ ਸ੍ਰੀ Akal Takht Sahib ਤਲਬ ਕੀਤਾ ਗਿਆ ਹੈ। ਇਸ ਵੀਡੀਓ ਵਿੱਚ ਅਸੀਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਤਿੰਨ ਸੌ ਅਠਾਈ ਸਰੂਪ ਚੋਰੀ ਵਾਲਾ ਮਾਮਲਾ ਹੈ ਕੀ, Bhagwant Mann ਨੂੰ ਕਿਉਂ ਤਲਬ ਕੀਤਾ ਗਿਆ ਤੇ ਕੌਣ-ਕੌਣ ਵੱਡੇ ਵੱਡੇ ਅਹੁਦਿਆਂ ਤੇ ਬੈਠਿਆਂ ਨੂੰ ਵੀ ਇਤਿਹਾਸ ਵਿੱਚ ਅਕਾਲ ਤਖਤ ਵੱਲੋਂ ਤਲਬ ਕੀਤਾ ਜਾ ਚੁੱਕਾ ਹੈ ਤੇ ਪੰਜਾਬ ਵਿੱਚ ਧਰਮ ਤੇ ਰਾਜਨੀਤੀ ਅਲੱਗ ਕਿਉਂ ਨਹੀਂ ਹੋ ਸਕਦੇ। ਸੋ ਜੇ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਤੇ ਦੋਸਤਾਂ ਰਿਸ਼ਤੇਦਾਰਾਂ ਨਾਲ ਸ਼ੇਅਰ ਵੀ ਕਰ ਦਿਓ। ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਗੁਰਦੁਆਰਾ ਰਾਮਸਰ ਸਾਹਿਬ ਵਿਖੇ ਪ੍ਰਿੰਟ ਕਰਵਾਏ ਜਾਂਦੇ ਨੇ, ਫਿਰ ਇਹਨਾਂ ਨੂੰ ਸਟੋਰ ਕਰਨ ਲਈ ਗੁਰੂ ਗ੍ਰੰਥ ਸਾਹਿਬ ਭਵਨ ਵਿੱਚ ਰੱਖਿਆ ਜਾਂਦਾ ਹੈ। ਜੂਨ ਦੋ ਹਜ਼ਾਰ ਵੀਹ ਵਿੱਚ ਰਿਕਾਰਡਾਂ ਵਿੱਚ ਗੜਬੜੀ ਸਾਹਮਣੇ ਆਉਂਦੀ ਹੈ, ਜਿਸ ਤੋਂ ਬਾਅਦ Akal Takht Sahib ਤੋਂ ਤਿੰਨ ਮੈਂਬਰੀ ਇਨਕੁਆਇਰੀ ਕਮੇਟੀ ਬਣਾ ਕੇ ਜਾਂਚ ਕਰਵਾਈ ਜਾਂਦੀ ਹੈ। ਜਾਂਚ ਤੋਂ ਬਾਅਦ ਲਗਭਗ ਹਜ਼ਾਰ ਪੰਨਿਆਂ ਦੀ ਰਿਪੋਰਟ ਅਕਾਲ ਤਖਤ ਨੂੰ ਸੌਂਪੀ ਜਾਂਦੀ ਹੈ, ਜਿਸ ਵਿੱਚ ਪਤਾ ਲੱਗਦਾ ਹੈ ਕਿ ਵੀਹ ਸੌ ਤੇਰਾਂ ਤੋਂ ਪੰਦਰਾਂ ਦੇ ਰਿਕਾਰਡ ਮੁਤਾਬਕ ਘੱਟੋ ਘੱਟ ਤਿੰਨ ਸੌ ਅਠਾਈ ਸਰੂਪ ਮਿਸਿੰਗ ਨੇ। ਸ਼ੁਰੂ ਵਿੱਚ S G P C F I R ਦੀ ਗੱਲ ਵੀ ਕਰਦੀ ਹੈ ਤੇ ਸੋਲਾਂ ਕਰਮਚਾਰੀਆਂ ਨੂੰ ਦੋਸ਼ੀ ਵੀ ਠਹਿਰਾਇਆ ਜਾਂਦਾ, ਪਰ ਕੁਝ ਦਿਨ ਬਾਅਦ ਹੀ ਐਸ ਜੀ ਪੀ ਸੀ ਕਹਿੰਦੀ ਹੈ ਕਿ ਅਸੀਂ ਆਪਣਾ ਮਾਮਲਾ ਅੰਦਰੂਨੀ ਤੌਰ ਤੇ ਨਿਪਟਾ ਲਿਆ ਆ ਤੇ ਕੋਈ ਐਫ ਆਈ ਆਰ ਨਹੀਂ ਹੋਵੇਗੀ। ਫਿਰ ਇੱਥੋਂ ਹੀ ਵਿਵਾਦ ਹੋਰ ਡੂੰਘਾ ਹੋ ਜਾਂਦਾ ਹੈ। ਦੋ ਹਜ਼ਾਰ ਵੀਹ ਤੋਂ ਦੋ ਹਜ਼ਾਰ ਪੱਚੀ, ਪੰਜ ਸਾਲ ਤੱਕ ਕਾਫੀ ਸਿੱਖ ਜਥੇਬੰਦੀਆਂ ਇਸ ਮਾਮਲੇ ਵਿੱਚ ਸਖਤ ਕਾਰਵਾਈ ਲਈ ਧਰਨੇ ਪ੍ਰਦਰਸ਼ਨ ਕਰਦੀਆਂ ਰਹੀਆਂ ਤੇ ਅਖੀਰ ਪੰਜ ਸਾਲਾਂ ਬਾਅਦ ਅੰਮ੍ਰਿਤਸਰ ਪੁਲਿਸ ਤਿੰਨ ਸੌ ਅਠਾਈ ਸਰੂਪ ਮਾਮਲਿਆਂ ਵਿੱਚ ਐਫ ਆਈ ਆਰ ਦਰਜ ਕਰ ਲੈਂਦੀ ਹੈ ਤੇ ਪੰਜਾਬ ਸਰਕਾਰ ਦੁਆਰਾ ਇੱਕ ਸਿੱਟ ਵੀ ਬਣਾਈ ਜਾਂਦੀ ਹੈ। ਦੋ ਹਜ਼ਾਰ ਛੱਬੀ ਦੀ ਸ਼ੁਰੂਆਤ ਵਿੱਚ ਹੀ ਦੋ ਵੱਡੀਆਂ ਗ੍ਰਿਫਤਾਰੀਆਂ ਵੀ ਇਸ ਮਾਮਲੇ ਵਿੱਚ ਹੁੰਦੀਆਂ ਨੇ। ਸਾਬਕਾ ਸੀ ਏ ਸਤਿੰਦਰ ਸਿੰਘ ਕੋਹਲੀ, ਜਿਨ੍ਹਾਂ ਨੂੰ ਸੁਖਬੀਰ ਬਾਦਲ ਦੇ ਨਜ਼ਦੀਕੀ ਵੀ ਮੰਨਿਆ ਜਾਂਦਾ ਹੈ, ਤੇ ਸਾਬਕਾ ਐਸ ਜੀ ਪੀ ਸੀ ਕਰਮਚਾਰੀ ਕਰਨਵਲਜੀਤ ਸਿੰਘ, ਜਿਨ੍ਹਾਂ ਦੀ ਇਸ ਰਿਕਾਰਡ ਗੜਬੜ ਬੇਨਕਾਬੀ ਵਿੱਚ ਖਾਸ ਭੂਮਿਕਾ ਰਹੀ ਸੀ, ਉਹਨਾਂ ਨੂੰ ਵੀ ਕੇਸ ਵਿੱਚ ਦੋਸ਼ੀ ਬਣਾ ਕੇ ਗ੍ਰਿਫਤਾਰ ਕਰ ਲਿਆ ਜਾਂਦਾ। ਸ਼੍ਰੀ Akal Takht Sahib ਸਿੱਖ ਧਰਮ ਦੀ ਸਭ ਤੋਂ ਉੱਚੀ ਅਥਾਰਟੀ ਆ। ਸੌਖੇ ਸ਼ਬਦਾਂ ਵਿੱਚ ਕਹਿ ਲਓ ਤਾਂ ਇਹ ਸਿੱਖਾਂ ਦਾ ਸੁਪਰੀਮ ਕੋਰਟ ਆ। Bhagwant Mann ਨੇ ਕਈ ਪ੍ਰੋਗਰਾਮ ਵਿੱਚ ਐਸ ਜੀ ਪੀ ਸੀ ਦੀਆਂ ਗੋਲਕਾਂ, ਜਥੇਦਾਰਾਂ ਦੀ ਨਿਯੁਕਤੀ ਤੇ ਹੋਰ ਕਈ ਪੱਖਾਂ ਤੇ ਆਪਣੇ ਅੰਦਾਜ਼ ਵਿੱਚ ਸਵਾਲ ਚੁੱਕੇ ਸਨ। ਤਾਜ਼ਾ ਮਾਮਲੇ ਵਿੱਚ ਸਾਹਿਬਜ਼ਾਦਿਆਂ ਦੇ ਸ਼ਹੀਦੀ ਸਮਾਗਮ ਦੌਰਾਨ ਗਾਇਕ ਜਸਬੀਰ ਜੱਸੀ ਨੇ ਭਾਈ ਹਰਜਿੰਦਰ ਸਿੰਘ ਸ਼੍ਰੀਨਗਰ ਵਾਲਿਆਂ ਦੇ ਨਾਲ ਹਾਜ਼ਰੀ ਵਿੱਚ ਕੀਰਤਨ ਕੀਤਾ, ਜਿਸ ਤੇ ਜਥੇਦਾਰ ਗੜਗੱਜ ਨੇ ਕੁਝ ਇਤਰਾਜ਼ ਜਤਾਇਆ ਸੀ ਕਿ ਇਹ ਮਰਿਆਦਾ ਅਧੀਨ ਨਹੀਂ ਹੈ। Bhagwant Mann ਨੇ ਜਸਬੀਰ ਜੱਸੀ ਦੇ ਹੱਕ ਵਿੱਚ ਜੋ ਕਿਹਾ ਉਹ ਤੁਸੀਂ ਆਪ ਸੁਣ ਲਓ।
ਇਸ ਤਰ੍ਹਾਂ ਫਰਮਾਨ ਨੇ ਪਤਾ ਨਹੀਂ ਕਿਵੇਂ ਕਿਹੜੇ ਹਿਸਾਬ ਨਾਲ ਕਰੀ ਜਾਣਗੇ, ਤਾਂ ਫਿਰ ਪ੍ਰਚਾਰ ਬਿਲਕੁਲ ਹੀ ਬੰਦ ਹੋ ਜਾਊਗਾ। ਫਿਰ ਅੱਜ ਮੈਂ ਕਿਸੇ ਦਾ ਪੜ੍ਹ ਰਿਹਾ ਸੀ, ਕਿਸ ਕੋਈ ਕੋਈ ਨਿਹੰਗ ਸਿੰਘ ਜਥੇਬੰਦੀ ਤੋਂ ਆਏ ਕੋਈ, ਉਹ ਕਹਿੰਦੇ ਫਿਰ ਜੇ ਪਤਿਤ ਜਿਹੜੇ ਨੇ ਜਾਂ ਸਹਿਜਧਾਰੀ ਕਹਿ ਲਓ, ਜੇ ਉਹ ਧਾਰਮਿਕ ਗੀਤ ਨਹੀਂ ਗਾ ਸਕਦੇ, ਫਿਰ ਉਹਨਾਂ ਉਹਨਾਂ ਤੇ ਗੋਲਕਾਂ 'ਚ ਪੈਸੇ ਵੀ ਉਹਨਾਂ ਦੇ ਕਿਉਂ ਲੈਂਦੇ ਹੋ? ਫਿਰ ਫਿਰ ਉਹ ਵੀ ਪਾਬੰਦੀ ਲਾ ਦਿਓ ਵੀ ਪਤਿਤ ਜਿਹੜਾ ਮੱਥਾ ਨਹੀਂ ਟੇਕ ਸਕਦਾ।
ਹਾਲਾਂਕਿ ਜਸਵੀਰ ਜੱਸੀ ਨੇ ਕਿਹਾ ਕਿ ਸਿੱਖਾਂ ਲਈ ਸ੍ਰੀ Akal Takht Sahib ਸਰਵ ਉੱਚ ਸਥਾਨ ਹੈ ਤੇ ਜਥੇਦਾਰ ਜੋ ਵੀ ਫੈਸਲਾ ਕਰਨਗੇ, ਉਹਨਾਂ ਦਾ ਪੂਰਾ ਸਤਿਕਾਰ ਕਰਨਗੇ। ਪਰ ਹੁਣ ਜਥੇਦਾਰ ਕੁਲਦੀਪ ਸਿੰਘ ਗੜਗੱਜ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਜਿਸ ਵਿੱਚ ਉਹਨਾਂ ਨੇ Bhagwant Mann ਵੱਲੋਂ ਕੀਤੀਆਂ ਗੋਲਕ, ਦਸਵੰਧ, ਰਹਿਤ ਮਰਿਆਦਾ ਬਾਰੇ ਟਿੱਪਣੀਆਂ ਦੇ ਖਿਲਾਫ ਪਹੁੰਚੀਆਂ ਸ਼ਿਕਾਇਤਾਂ ਬਾਰੇ ਦੱਸਿਆ।
ਪਰ ਇੱਕ ਮੁੱਖ ਮੰਤਰੀ ਸਟੇਟ ਦਾ ਜਾਣਬੁੱਝ ਕੇ ਸ਼੍ਰੀ Akal Takht Sahib ਦੀ ਸਿੱਖ ਰਹਿਤ ਮਰਿਆਦਾ ਤੇ ਸਰਵਉੱਚਤਾ ਅਤੇ ਗੁਰੂ ਸਾਹਿਬਾਨ ਵੱਲੋਂ ਬਖਸ਼ੇ ਦਸਵੰਧ ਦੇ ਸਿਧਾਂਤ ਗੁਰੂ ਕੀ ਗੋਲਕ ਵਿਰੁੱਧ ਵਾਰ-ਵਾਰ ਬਹੁਤ ਹੀ ਇਤਰਾਜ਼ਯੋਗ ਟਿੱਪਣੀਆਂ ਕਰਕੇ ਸਿੱਖ ਭਾਵਨਾਵਾਂ ਨੂੰ ਗਹਿਰੀ ਸੱਟ ਮਾਰੀ ਗਈ।
ਤੇ ਖਾਸ ਕਰਕੇ ਉਹਨਾਂ ਨੇ ਇੱਕ ਵੀਡੀਓ ਦਾ ਜ਼ਿਕਰ ਕੀਤਾ।
ਬੀਤੇ ਦਿਨੀ ਤੁਹਾਡੀ ਕੁਝ ਇਤਰਾਜ਼ਯੋਗ ਵੀਡੀਓ ਸਾਹਮਣੇ ਆਈਆਂ, ਜਿਸ ਵਿੱਚ ਤੁਸੀਂ ਗੁਰੂ ਸਾਹਿਬਾਨ ਅਤੇ ਵੀਹਵੀਂ ਸਦੀ ਦੇ ਮਹਾਨ ਸਿੱਖ ਤੇ ਕੌਮੀ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹਨਾਂ ਦੀਆਂ ਤਸਵੀਰਾਂ ਨਾਲ ਅਤਿ ਇਤਰਾਜ਼ਯੋਗ ਗਤੀਵਿਧੀ ਕਰਦੇ ਨਜ਼ਰ ਆ ਰਹੇ ਹੋ।
ਹਾਲਾਂਕਿ ਉਹ ਵੀਡੀਓ ਅਸਲੀ ਨੇ ਜਾਂ ਏ ਆਈ ਨਾਲ ਬਣਾਈਆਂ ਨੇ, ਜਥੇਦਾਰ ਸਾਹਿਬ ਨੇ ਕਿਹਾ ਕਿ ਉਹ ਜਾਂਚ ਦਾ ਵਿਸ਼ਾ ਨੇ, ਆਪਾਂ ਜਾਂਚ ਵੀ ਕਰਾਵਾਂਗੇ ਤੇ ਜੇ ਉਹ ਵੀਡੀਓ ਸੱਚੀਆਂ ਨਿਕਲਦੀਆਂ ਨੇ ਤੇ Bhagwant Mann ਖਿਲਾਫ ਸਖਤ ਤੋਂ ਸਖਤ ਕਾਰਵਾਈ ਵੀ ਕੀਤੀ ਜਾਵੇਗੀ। ਇਸ ਲਈ CM Bhagwant Mann ਨੂੰ ਪੰਦਰਾਂ ਜਨਵਰੀ ਨੂੰ ਨਿੱਜੀ ਤੌਰ ਤੇ ਸ੍ਰੀ Akal Takht Sahib ਉੱਤੇ ਹਾਜ਼ਰ ਹੋ ਕੇ ਆਪਣਾ ਸਪਸ਼ਟੀਕਰਨ ਦੇਣ ਲਈ ਵੀ ਕਿਹਾ ਹੈ, ਜਿਸ ਨੂੰ ਤਲਬ ਕਰਨਾ ਕਿਹਾ ਜਾਂਦਾ ਹੈ। ਤੇ Bhagwant Mann ਨੇ ਵੀ ਇਸ ਨੂੰ ਸਿਰ ਮੱਥੇ ਲਿਆ ਤੇ ਕਿਹਾ ਕਿ ਮੈਂ ਨੰਗੇ ਪੈਰ ਚੱਲ ਕੇ ਆਵਾਂਗਾ। ਇਤਿਹਾਸ ਵਿੱਚ ਜੋ ਵੱਡੇ ਨਾਵਾਂ ਨੂੰ ਸ੍ਰੀ Akal Takht Sahib ਤੇ ਤਲਬ ਕੀਤਾ ਗਿਆ ਹੈ, ਉਹਨਾਂ ਵਿੱਚ ਸਭ ਤੋਂ ਉੱਪਰ ਨਾਮ ਆਉਂਦਾ ਹੈ ਪੰਜਾਬ ਦੇ ਰਾਜੇ ਮਹਾਰਾਜਾ ਰਣਜੀਤ ਸਿੰਘ ਦਾ। ਜਥੇਦਾਰ ਅਕਾਲੀ ਫੂਲਾ ਸਿੰਘ ਨੇ ਅਠਾਰਾਂ ਸੌ ਦੋ ਵਿੱਚ ਮੁਸਲਮਾਨ ਨੱਚਣ ਵਾਲੀ ਨਾਲ ਵਿਆਹ ਕਰਵਾਉਣ ਤੇ ਰਿਸ਼ਤੇ ਅਤੇ ਕੁਝ ਰਸਮੀ ਗਲਤੀਆਂ ਲਈ ਉਹਨਾਂ ਨੂੰ ਤਨਖਾਹੀਆ ਐਲਾਨ ਦਿੱਤਾ ਸੀ ਤੇ ਜਨਤਕ ਤੌਰ ਤੇ ਕੋੜੇ ਮਾਰਨ ਦੀ ਸਜ਼ਾ ਮਿਲੀ ਸੀ। ਤੇ ਜੇ ਵੱਡੇ ਲੀਡਰਾਂ ਦੀ ਗੱਲ ਕਰੀਏ ਤਾਂ ਪ੍ਰਕਾਸ਼ ਸਿੰਘ ਬਾਦਲ ਨੂੰ ਉੱਨੀ ਸੌ ਉਣਾਸੀ ਵਿੱਚ ਨਿਰੰਕਾਰੀ ਸਿੱਖ ਟਕਰਾਅ ਅੰਮ੍ਰਿਤਸਰ, ਜਿਸ ਵਿੱਚ ਤੇਰਾਂ ਸਿੱਖ ਸ਼ਹੀਦ ਹੋਏ ਸਨ, ਉਸ ਤੇ ਆਪਣੀ ਭੂਮਿਕਾ ਦੱਸਣ ਲਈ ਅਕਾਲ ਤਖਤ ਵੱਲੋਂ ਤਲਬ ਕੀਤਾ ਗਿਆ ਸੀ। ਸੁਰਜੀਤ ਸਿੰਘ ਬਰਨਾਲਾ, ਜੋ ਉਸ ਸਮੇਂ ਮੌਜੂਦਾ ਅਕਾਲੀ ਦਲ ਦੇ ਸੀਐਮ ਸਨ, ਨੂੰ ਉੱਨੀ ਸੌ ਛਿਆਸੀ ਵਿੱਚ ਦਰਬਾਰ ਸਾਹਿਬ ਵਿੱਚ ਆਪਰੇਸ਼ਨ ਬਲੈਕ ਥੰਡਰ ਤਹਿਤ ਪੁਲਿਸ ਆਪਰੇਸ਼ਨ ਦਾ ਹੁਕਮ ਦੇਣ ਦੇ ਅਕਾਲ ਤਖਤ ਨੇ ਉਹਨਾਂ ਨੂੰ ਤਨਖਾਹੀਆ ਘੋਸ਼ਿਤ ਕੀਤਾ ਤੇ ਪੰਥ ਵਿੱਚੋਂ ਛੇਕ ਦਿੱਤਾ ਗਿਆ ਸੀ ਤੇ ਬਾਅਦ ਵਿੱਚ ਉਹਨਾਂ ਨੇ ਦੋ ਸਾਲ ਬਾਅਦ ਭੁੱਲ ਬਖਸ਼ਾ ਕੇ ਮੁਆਫੀ ਲਈ ਸੀ। ਹੋਰ ਵੀ ਵੱਡੇ ਵੱਡੇ ਲੀਡਰ ਜਿਵੇਂ ਗਿਆਨੀ ਜੈਲ ਸਿੰਘ, ਬੂਟਾ ਸਿੰਘ, ਜਗਦੇਵ ਸਿੰਘ ਤਲਵੰਡੀ, ਹਾਲੀਆ ਜਿਹੜੇ ਦੋ ਸਾਲ ਹੋਏ ਆ ਸੁਖਬੀਰ ਸਿੰਘ ਬਾਦਲ ਵਰਗਿਆਂ ਨੂੰ ਵੀ ਤਲਬ ਕੀਤਾ ਜਾ ਚੁੱਕਾ ਆ। ਇਹ ਵੀਡੀਓ ਕਿਸੇ ਦੇ ਹੱਕ ਜਾਂ ਕਿਸੇ ਦੇ ਖਿਲਾਫ ਨਹੀਂ ਹੈਗੀ। ਇਹ ਇੱਕ ਸਵਾਲ ਛੱਡਿਆ ਗਿਆ ਹੈ ਕਿ ਪੰਜਾਬ ਵਿੱਚ ਧਰਮ ਅਤੇ ਰਾਜਨੀਤੀ ਕਦੀ ਅਲੱਗ ਹੋ ਸਕਦੇ ਹਨ ਜਾਂ ਇਹ ਦੋਵੇਂ ਇੱਕ ਹਮੇਸ਼ਾ ਇੱਕ ਦੂਜੇ ਨਾਲ ਜੁੜੇ ਰਹਿਣਗੇ। ਇਤਿਹਾਸ ਕਹਿੰਦਾ ਹੈ ਕਦੀ ਵੀ ਅਲੱਗ ਨਹੀਂ ਹੋ ਸਕਦੇ, ਪਰ ਭਵਿੱਖ ਉਹ ਸਾਡੇ ਹੱਥ ਵਿੱਚ ਹੈ। ਇਸ ਨੂੰ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਤੁਹਾਡੇ ਕੀ ਵਿਚਾਰ ਨੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਧੰਨਵਾਦ।